ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਦੀ ਰੀਲ ਵੀ ਬਹੁਤ ਹੀ ਇੰਟਰਸਟਿੰਗ ਹੋਏਗੀ, ਇਸ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਸੋ ਅੱਜ ਦੀ ਵੀਡੀਓ ਹੈ ਤਿੰਨ ਸ਼ਬਦਾਂ ਦੇ ਬਾਰੇ। ਇੱਕ ਹੈਗੀ ਆ ਗਿਆਨ, ਧਿਆਨ ਤੇ ਕਰਮ। ਇਹਨਾਂ ਦੀ ਜਿਹੜੀ ਡੈਫੀਨੇਸ਼ਨ ਆ, ਇਹਨਾਂ ਦੀ ਜਿਹੜੀ ਪਰਿਭਾਸ਼ਾ ਜਾਂ ਉਹਦੀ ਵਿਆਖਿਆ ਜਾਂ ਇੰਟਰਪ੍ਰੀਟੇਸ਼ਨ, ਉਹ ਅਲੱਗ-ਅਲੱਗ ਜਿਹੜੇ ਸਾਡੇ ਫਿਲਾਸਫਰ ਆ, ਦਾਰਸ਼ਨਿਕ ਆ, ਉਹਨਾਂ ਨੇ ਅਲੱਗ-ਅਲੱਗ ਕੀਤੀ ਔਰ ਬਹੁਤ ਹੀ ਕਨਫਿਊਜ਼ਿੰਗ ਹੈ। ਜਿਵੇਂ ਕਿ ਕਰਮ ਦੇ ਬਾਰੇ ਕਿਹਾ ਕਿ ਕਰਮ ਜਿਹੜਾ ਆ ਉਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਉਸ ਤਰ੍ਹਾਂ ਦਾ ਹੋਣਾ ਚਾਹੀਦਾ। ਭਗਵਾਨ ਕ੍ਰਿਸ਼ਨ ਜੀ ਨੇ ਗੀਤਾ ਦੇ ਵਿੱਚ ਕਿਹਾ ਕਿ ਕਰਮਣ੍ਯੇਵਾਧਿਕਾਰਸਤੇਵ, ਕਿ ਕਰਮ ਦੀ ਡੈਫੀਨੇਸ਼ਨ ਉਹਨਾਂ ਨੇ ਅਲੱਗ ਤਰ੍ਹਾਂ ਦਿੱਤੀ। ਔਰ ਕਰਮ ਜੇ ਚੰਗਾ ਕਰਨਾ ਹੋਵੇ, ਕਈ ਕਹਿੰਦੇ ਜੀ ਇਹ ਜਿਹੜੇ ਨਾਨ ਵੈਜੀਟੇਰੀਅਨ ਆ ਜਾਂ ਜਿਹੜੇ ਮੀਟ ਕੱਟਦੇ ਆ, ਉਹ ਮਾੜਾ ਕਰਮ ਕਰਦੇ ਆ, ਤੇ ਫਿਰ ਸਦਨਾ ਭਗਤ ਨੂੰ ਕਿਉਂ ਰੈਕੋਗਨੀਸ਼ਨ ਮਿਲੀ? ਕਿਉਂਕਿ ਕਰਮ ਜਿਹੜਾ ਆ ਉਹ ਤੁਹਾਡੇ ਡੈਡੀਕੇਸ਼ਨ ਆ, ਤੁਹਾਡਾ ਇੱਕ ਰੋਜ਼ਾਨਾ ਜੀਵਨ ਦਾ ਇੱਕ ਕਿਰਿਆ ਆ। ਸੋ ਇਹੋ ਜਿਹੀ ਕਿਰਤ ਨੂੰ ਕਰਮ ਕਿਹਾ ਗਿਆ। ਔਰ ਦੂਸਰਾ ਹੈ ਕਿ ਗਿਆਨ, ਗਿਆਨ ਸਿਰਫ ਕਿਤਾਬੀ ਗਿਆਨ ਤੱਕ ਹੀ ਨਹੀਂ ਸੀਮਤ, ਉਹਦੇ ਵਿੱਚ ਕਈ ਕੁਛ ਹੈ। ਓਵਰਆਲ ਸਾਰਾ ਗਿਆਨ, ਕਿਉਂਕਿ ਜੇ ਕਿਹਾ ਜਾਵੇ ਕਿ ਕਿਤਾਬਾਂ ਦੇ ਨਾਲ ਗਿਆਨ ਮਿਲਦਾ, ਕਿ ਜਿਹੜੇ ਮਾਸਟਰਸ ਕਰਦੇ ਆ, ਡਾਕਟਰੇਟ ਕਰਦੇ, ਉਹਨਾਂ ਨੂੰ ਬਹੁਤ ਜ਼ਿਆਦਾ ਗਿਆਨੀ ਹੋਣਗੇ, ਇਹ ਜ਼ਰੂਰੀ ਨਹੀਂ, ਕਿਉਂਕਿ ਸ਼ੇਕਸਪੀਅਰ ਜਿਹੜਾ ਸੀ ਉਸਨੇ ਕੋਈ ਡਿਗਰੀ ਨਹੀਂ ਲਈ ਸੀ ਔਰ ਗੁਰੂਦੇਵ ਰਵਿੰਦਰਨਾਥ ਟੈਗੋਰ ਹੋਣਾਂ ਦੇ ਕੋਲ ਵੀ ਕੋਈ ਡਿਗਰੀ ਨਹੀਂ ਸੀ। ਸੋ ਗਿਆਨ ਦੀ ਕੋਈ ਸੀਮਾ ਨਹੀਂ ਹੈ, ਗਿਆਨ ਕਿਤੋਂ ਵੀ ਮਿਲ ਸਕਦਾ ਹੈ। ਔਰ ਤੀਸਰਾ ਹੈ ਧਿਆਨ। ਔਰ ਜਿਹੜਾ ਧਿਆਨ ਆ, ਉਹ ਕਹਿੰਦੇ ਆ ਜੀ ਕੰਸੰਟਰੇਸ਼ਨ ਦੀ ਲੋੜ ਆ। ਧਿਆਨ ਜਿਹੜਾ ਆ ਉਹ ਇਸ ਤਰ੍ਹਾਂ ਹੋਣਾ ਚਾਹੀਦਾ ਜੀ। ਧਿਆਨ ਜਿਹੜਾ ਆ ਉਹ ਉਸ ਸਮੇਂ ਜਿਹੜਾ ਇੰਦਰ ਸੀ, ਉਹਨੇ ਜਿਹੜੇ ਉਸ ਸਮੇਂ ਦੇ ਰਿਸ਼ੀ ਸੀ, ਉਹਨਾਂ ਦਾ ਧਿਆਨ ਡਾਈਵਰਟ ਕਰਨ ਦੇ ਲਈ ਕਈ ਤਰ੍ਹਾਂ ਦੀਆਂ ਜਿਹੜੀਆਂ ਉਹ ਜਿਹਨੂੰ ਕਹਿ ਸਕਦੇ ਆ ਨਰਤਕੀਆਂ ਭੇਜ ਦਿੱਤੀਆਂ। ਔਰ ਦੁਰਵਾਸਾ ਰਿਸ਼ੀ ਦੀ ਐਗਜ਼ਾਮਪਲ ਦਿੰਦੇ ਕਿ ਕਿਸ ਤਰ੍ਹਾਂ ਧਿਆਨ ਭਟਕ ਗਿਆ। ਕੰਸੰਟਰੇਸ਼ਨ ਦਾ ਨਾਂ ਨਹੀਂ ਧਿਆਨ। ਧਿਆਨ ਇੱਕ ਕੰਟੀਨਿਊਸ ਪ੍ਰੋਸੈਸ ਹੈ, ਜਿਹਨੂੰ ਕਹਿੰਦੇ ਆ ਕਿ ਲਗਾਤਾਰ ਜਿਹੜਾ ਜੀਵਨ ਦੇ ਵਿੱਚ, ਜਿਹਨੂੰ ਕਹਿੰਦੇ ਨਾ ਕਿ ਜਗਤ, ਜਗਤ ਦਾ ਇੱਕ ਸੰਸਕ੍ਰਿਤ ਦਾ ਸ਼ਬਦ ਆ ਔਰ ਇਸ ਦਾ ਮਤਲਬ ਹੈ ਕੰਟੀਨਿਊਸ ਐਕਸ਼ਨ ਔਰ ਕੰਟੀਨਿਊਟੀ ਨੂੰ ਜਗਤ ਦਾ ਨਾਂ ਦਿੱਤਾ ਗਿਆ ਹੈ। ਗਤੀ ਨੂੰ, ਜਿਹੜੀ ਰਫਤਾਰ ਨੂੰ, ਸਪੀਡ ਨੂੰ। ਸੋ ਦੋਸਤੋ, ਧਿਆਨ ਜਿਹੜਾ ਹੈ, ਇਹ ਜ਼ਰੂਰੀ ਨਹੀਂ ਕਿ ਜੀ ਮੇਰਾ ਜੀ ਧਿਆਨ ਰਾਤ ਨੂੰ ਹੀ ਲੱਗਦਾ ਆ, ਕਿਉਂਕਿ ਉਹਦੇ ਵਿੱਚ ਕੋਈ ਕੰਸੰਟਰੇਸ਼ਨ ਹੁੰਦੀ ਆ ਔਰ ਰਾਤ ਨੂੰ 3 ਵਜੇ ਉੱਠ ਕੇ ਧਿਆਨ ਹੋ ਸਕਦਾ। ਧਿਆਨ ਤੁਸੀਂ, ਮਹਾਰਾਜ ਨੇ ਕਿਹਾ ਕਿ ਕਦੋਂ ਵੀ ਕਰ ਸਕਦੇ ਹੋ, ਦਿਨੇ ਕੰਮ ਕਰਦੇ ਹੋਏ ਵੀ ਧਿਆਨ ਲਗਾ ਸਕਦੇ ਹੋ, ਭਗਤੀ ਕਰ ਸਕਦੇ ਹੋ, ਇਹ ਤੁਹਾਡੇ ਹੱਥ ਵੱਸ ਆ। ਔਰ ਮਹਾਰਾਜ ਨੇ ਤੇ ਮੇਰੇ ਸੱਚੇ ਪਾਤਸ਼ਾਹ ਨੇ ਕਿਹਾ ਸੀ ਕਿ ਗਿਆਨ ਧਿਆਨ ਕੁਝ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸੋ ਦੋਸਤੋ, ਅੱਜ ਦੀ ਵੀਡੀਓ ਬਸ ਇੰਨੀ ਹੀ ਕਿ ਫਾਰਮੈਲਿਟੀਜ਼ ਨਹੀਂ ਪੈਣਾ ਚਾਹੀਦਾ, ਇਹ ਜਿਹੜੀਆਂ ਕਨਫਿਊਜ਼ਡ ਡੈਫੀਨੇਸ਼ਨ ਦੇ ਵੱਲ ਨਹੀਂ ਜਾਣਾ ਚਾਹੀਦਾ, ਬਲਕਿ ਸਾਦੇ ਤੇ ਸਿੰਪਲ ਲਾਈਫ ਜੀਣੀ ਚਾਹੀਦੀ ਹੈ ਔਰ ਚੰਗੇ ਕਰਮ ਕਰਨੇ ਚਾਹੀਦੇ। ਤੁਹਾਡਾ ਸਾਡਾ ਸਭ ਦਾ ਰੱਬ ਰਾਖਾ।
ਸ਼ੱਬਾ ਖੈਰ, ਜੀਂਦੇ ਵਸਦੇ।